ਕਿਉਂਕਿ ਜੇ ਮੈਂ ਬੱਚਿਆਂ ਨੂੰ ਚੰਗੀ ਸਿੱਖਿਆ ਤੇ ਚੰਗੇ ਸੰਸਕਾਰ ਕਰਕੇ ਲੋਕ ਥੋੜੀ ਬਹੁਤੀ ਇਸ ਕਲਯੁਗ 'ਚ ਇੱਜ਼ਤ ਮਾਨ ਦਿੰਦੇ ਨੇ, ਤੇ ਜੇ ਐਜੂਕੇਸ਼ਨਿਸਟ ਹੋ ਕੇ, ਮਾਸਟਰ ਹੋ ਕੇ, ਪ੍ਰਿੰਸੀਪਲ ਹੋ ਕੇ, ਆਚਾਰੀਆ ਹੋ ਕੇ ਚੰਗੇ ਨੂੰ ਚੰਗਾ ਨਾ ਕਿਹਾ ਤਾਂ ਮੇਰੇ ਤੇ ਵੀ ਫਿੱਟੇ ਲਾਹਨਤੀ ਹੈ। ਤੇ ਇਸ ਕਰਕੇ ਮੈਂ ਸਭ ਤੋਂ ਪਹਿਲਾਂ ਸਾਰੀ ਵਾਰਡ ਨੰਬਰ ਤਿੰਨ 'ਚ, ਜਿਵੇਂ ਕਿ ਹਰਜੀਤ ਸਿੰਘ ਬਿੱਟੂ ਤੇ ਹਰਪਾਲ ਸਿੰਘ ਲਾਡੀ, ਤੇ ਸਭ ਤੋਂ ਪਹਿਲਾਂ ਤਾਂ ਮੈਂ ਆਸ਼ੀਰਵਾਦ ਲੈਣਾ ਮਾਤਾ ਜੀ ਤੋਂ ਕਿ ਜਿਨ੍ਹਾਂ ਨੇ ਹੋਣਹਾਰ ਬੱਚੇ ਔਰ ਪਰਿਵਾਰ, ਹੋਰ ਚਾਹੇ ਹਜ਼ਾਰ ਕਮੀਆਂ ਹੋਣ, ਇੰਨੀ ਗਰੰਟੀ ਮੈਂ ਲੈ ਸਕਦਾ ਵਾਰਡ ਨੰਬਰ ਤਿੰਨ 'ਚ ਐਮਐਲਏ ਸਾਹਿਬ ਦੀ ਰਹਿਨੁਮਾਈ 'ਚ ਕਿ ਜੋ ਇੱਕ ਕਾਉਂਸਲਰ ਦੀ, ਕਿਉਂਕਿ ਉਹਨਾਂ ਦੀ ਮਿਸਿਸ ਕੁਲਵਿੰਦਰ ਕੌਰ, ਜੋ ਕਿ ਕੁਲਵਿੰਦਰ ਕੌਰ, ਕਿਉਂਕਿ ਗੱਲ ਇਹ ਨਹੀਂ ਕਿ ਕੌਣ ਚੰਗਾ, ਕੌਣ ਮਾੜਾ, ਕੌਣ ਉਨੀ, ਕੌਣ ਇੱਕੀ, ਗੱਲ ਪਰਿਵਾਰ ਦੇ ਸੰਸਕਾਰਾਂ ਦੀ ਹੈ। ਤੇ ਉਹ ਸੰਸਕਾਰਾਂ ਨੂੰ ਦੇਖਦੇ ਹੋ ਹੋਰ ਤੁਸੀਂ ਹਜ਼ਾਰ ਕਮੀਆਂ ਕੱਢ ਲਓ, ਤਵਾ ਲਾ ਦਿਓ, ਉੱਨੀ ਕਰ ਦਿਓ, ਇੱਕੀ ਕਰ ਦਿਓ, ਮੈਂ ਮਾਸਟਰ ਮੋਹਨ ਲਾਲ ਜਾਂ ਪ੍ਰਿੰਸੀਪਲ ਮੋਹਨ ਲਾਲ ਤੇ ਐਮਐਲਏ ਸਾਹਿਬ ਇਹ ਗਰੰਟੀ ਲੈ ਸਕਦੇ ਆ ਕਿ ਤੁਹਾਡੇ ਵਾਰਡ ਦੀ ਸੁੱਖ ਦੁੱਖ ਦੀ ਸਾਂਝ ਇਹਨਾਂ ਦੇ ਮਾਤਾ ਤੇ ਪਰਿਵਾਰ ਨੇ ਸੰਸਕਾਰ ਦਿੱਤੇ ਨੇ ਕਿ ਅੱਧੀ ਰਾਤ ਆਵਾਜ਼ ਮਾਰੋਗੇ, ਅੱਧੀ ਰਾਤ ਇਹ ਪਰਿਵਾਰ ਤੁਹਾਡੇ ਬਰਾਬਰ ਖੜਾ ਹੋਏਗਾ।
ਕੌਰ ਜੀ ਦੇ ਹੱਕ ਵਿੱਚ ਵੋਟਾਂ ਨੂੰ ਅਪੀਲ ਕਰਨਗੇ ਅਤੇ ਸਾਨੂੰ ਵਿਸ਼ਵਾਸ ਦਿਵਾਉਣਗੇ ਕਿ ਜਿੱਥੇ ਇੱਥੇ ਵਿਕਾਸ ਪੱਖੋਂ ਅਸੀਂ ਪਿੱਛੇ ਰਹੇ ਹਾਂ, ਸਾਨੂੰ ਪੂਰੀ ਸਪੀਡ ਦੇ ਨਾਲ ਉਹ ਵਿਕਾਸ ਦੇ ਵਿੱਚ ਮੋਹਰੀ ਬਣਾਉਣ ਦੇ ਵਿੱਚ ਸਾਡੀ ਮਦਦ ਕਰਨਗੇ। ਐਮਐਲਏ ਸਾਹਿਬ।
ਕਿ ਸਿਸਟਮ ਨੂੰ ਕਦੇ ਜਦੋਂ ਸਿਸਟਮ ਬਦਲਿਆ ਕਿੱਦਾਂ ਜਾਂਦਾ? ਜਦੋਂ ਆਪਾਂ ਸਿਸਟਮ ਦੇ ਵਿੱਚ ਵੜਦੇ ਹਾਂ, ਫਿਰ ਸਿਸਟਮ ਬਦਲਿਆ ਜਾਂਦਾ। ਮੈਂ ਪਿਛਲੀਆਂ ਸਰਕਾਰਾਂ ਵੀ ਦੇਖਿਆ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਉਹ ਅਕਾਲੀ ਦਲ ਬੀਜੇਪੀ ਦੀ ਭਾਈਵਾਲ ਸਰਕਾਰ ਹੋਵੇ, ਇੱਕੋ ਹੀ ਹੁੰਦਾ ਸੀਗਾ ਕਿ ਟਿਕਟਾਂ ਅਨਾਉਂਸ ਕਰਤੀਆਂ, ਟਿਕਟਾਂ ਅਨਾਉਂਸ ਕਰਨ ਤੋਂ ਬਾਅਦ ਚ ਕੋਈ ਵੋਟਾਂ ਮੰਗਣ ਜਾਂ ਐਦਾਂ ਇਕੱਠ ਕਰਕੇ ਕੋਈ ਐਮਐਲਏ ਨਹੀਂ ਸੀ ਆਉਂਦਾ ਹੁੰਦਾ। ਇੱਕੋ ਹੀ ਗੱਲ ਹੁੰਦੀ ਸੀਗੀ, ਕੋਈ ਗੱਲ ਨਹੀਂ ਜੀ, ਜਿੱਦਣ ਵੋਟਾਂ ਪੈਣਗੀਆਂ ਉਦਣ ਬੂਥ ਕੈਪਚਰ ਕਰਾਂਗੇ ਤੇ ਆਪਣੇ ਕੈਂਡੀਡੇਟ ਜਿਤਾ ਲਾਂਗੇ। ਇਹੀ ਹੁੰਦਾ ਸੀ ਨਾ ਜੀ? ਸੱਚ ਕਹਿ ਰਿਹਾ ਨਾ? ਪਰ ਮੈਂ ਦਸ ਦਿਨਾਂ ਤੋਂ ਸਾਰੇ ਪ੍ਰੋਗਰਾਮ ਹਲਕੇ ਦੇ ਛੱਡੇ ਹੋਏ ਨੇ, ਸਿਰਫ ਘੱਗੇ ਤੇ ਮੈਂ ਫੋਕਸ ਕੀਤਾ ਹੋਇਆ। ਔਰ ਜਿਹੜਾ ਵੀ ਕੈਂਡੀਡੇਟ ਆਉਂਦਾ, ਉਹਨੂੰ ਇੱਕੋ ਹੀ ਗੱਲ ਕਹੀਦੀ ਹੈ ਕਿ ਹਰ ਘਰ ਦਾ ਦਰਵਾਜ਼ਾ ਖੜਕਾਓ, ਉਹਨਾਂ ਨੂੰ ਆਮ ਆਦਮੀ ਪਾਰਟੀ ਦੀਆਂ ਉਪਲਬਧੀਆਂ ਬਾਰੇ ਦੱਸੋ ਕਿ ਸਾਡੀ ਸਰਕਾਰ ਦੇ ਢਾਈ ਸਾਲਾਂ ਦੇ ਵਿੱਚ ਆਹ ਅਸੀਂ ਕੰਮ ਕੀਤੇ ਨੇ, ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ, ਤੁਸੀਂ ਸਾਨੂੰ ਕੰਮ ਦੇ ਆਧਾਰ ਤੇ ਵੋਟਾਂ ਪਾਓ। ਜਦੋਂ ਅਸੀਂ ਐਮਸੀ ਬਣ ਗਏ, ਤਾਂ ਅਸੀਂ ਦੁੱਗਣੀ ਰਫ਼ਤਾਰ ਦੇ ਨਾਲ ਕੰਮ ਕਰਾਂਗੇ। ਇਹੀ ਹੋ ਰਿਹਾ, ਉਹਦਾ ਰਿਜ਼ਲਟ ਆ ਜਿਹੜਾ ਉਹ ਅੱਜ ਦੇਖਣ ਨੂੰ ਮਿਲ ਰਿਹਾ। ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਅੱਜ ਤਿੰਨ ਨੰਬਰ ਵਾਰਡ ਦੇ ਵਿੱਚੋਂ ਇਸ ਪਰਿਵਾਰ ਨੂੰ ਹੌਸਲਾ ਦੇਣ ਲਈ ਔਰ ਇਸ ਪਰਿਵਾਰ ਨੂੰ ਵਿਸ਼ਵਾਸ ਦੇਣ ਲਈ ਇੱਥੇ ਤੁਸੀਂ ਸਾਰੇ ਬੈਠੇ ਹੋਏ ਹੋ। ਅੱਜ ਮੈਨੂੰ ਮੇਰਾ ਮਨ ਵੀ ਬੜਾ ਖੁਸ਼ ਹੋਇਆ, ਸਾਡੀ ਟੀਮ ਦਾ ਮਨ ਵੀ ਬੜਾ ਖੁਸ਼ ਹੋਇਆ ਕਿ ਜਿਹੜੀ ਸਾਡੀ ਮਿਹਨਤ ਸੀਗੀ ਉਹ ਰੰਗ ਲਿਆਈ ਹੈ, ਕਿਉਂਕਿ ਦਿਨੋਂ ਦਿਨ ਜਿਹੜਾ ਕਾਫਲਾ ਹੈਗਾ ਘੱਗੇ ਦਾ ਉਹ ਵੱਧਦਾ ਜਾ ਰਿਹਾ। ਸਾਡੀ ਪਾਰਟੀ ਦੇ ਜਿਹੜੇ ਕੀਤੇ ਹੋਏ ਕੰਮ ਨੇ ਉਹ ਤਾਂ ਤੁਹਾਡੇ ਹਰ ਘਰ ਤੱਕ ਸਾਡੇ ਜਿੰਨੇ ਵੀ ਕੈਂਡੀਡੇਟ ਸੀਗੇ ਉਹਨਾਂ ਨੇ ਤੁਹਾਨੂੰ ਪਹੁੰਚਾਇਆ, ਤੁਹਾਨੂੰ ਮੈਸੇਜ ਦਿੱਤਾ ਕਿ ਭਾਈ ਇੱਕੀ ਤਰੀਕ ਨੂੰ ਚੋਣ ਨਿਸ਼ਾਨ ਝਾੜੂ ਦਾ ਬਟਨ ਦਬਾ ਦਿਓ। ਜਿੱਤ ਤਾਂ ਪੱਕੀ ਹੈ, ਪਰ ਲੜਾਈ ਹੁਣ ਪ੍ਰਧਾਨਗੀ ਦੀ ਹੈ। ਲੜਾਈ ਪ੍ਰਧਾਨਗੀ ਦੀ ਕੀ ਹੈ? ਮੈਂ ਤੇਰਾਂ ਦੀਆਂ ਤੇਰਾਂ ਵਾਰਡਾਂ 'ਚ ਇੱਕੋ ਹੀ ਗੱਲ ਕਰਦਾ ਕਿ ਜਿੱਤ ਤੁਸੀਂ ਸਾਰਿਆਂ ਨੇ ਜਾਣਾ, ਪਰ ਜਿਹੜਾ ਸਭ ਤੋਂ ਵੱਧ ਲੀਡ ਨਾਲ ਜਿੱਤੇਗਾ ਉਹ ਨਗਰ ਕੌਂਸਲ ਦਾ ਪ੍ਰਧਾਨ ਬਣੂਗਾ। ਇਹ ਫੈਸਲਾ ਤੁਹਾਡੇ ਹੱਥ 'ਚ ਹੈ, ਇਹ ਤੁਸੀਂ ਕੀ ਕਰਨਾ। ਉਸ ਵਿਧਾਨ ਸਭਾ 'ਚ ਬੋਲਾਂ ਔਰ ਹਲਕੇ ਦੇ ਜਿਹੜੇ ਰੁਕੇ ਹੋਏ ਕੰਮ ਨੇ ਲੰਮੇ ਸਮੇਂ ਤੋਂ ਉਹਨਾਂ ਨੂੰ ਪੂਰਾ ਕਰਾਂ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਬੜੇ ਲੰਮੇ ਸਮੇਂ ਤੋਂ ਤੁਸੀਂ ਬੈਠੇ ਹੋ। ਕਹਿੰਦੇ ਉਸ ਮਾਲਕ ਨੇ, ਮੈਂ ਆਪਣੇ ਇਲੈਕਸ਼ਨ 'ਚ ਵੀ ਕਿਹਾ ਕਰਦਾ ਸੀਗਾ, ਮੇਰਾ ਚੋਣ ਨਿਸ਼ਾਨ ਵੀ ਇੱਕ ਨੰਬਰ ਤੇ ਹੀ ਸੀਗਾ। ਕਹਿੰਦੇ ਜੀ ਕੁੱਲ ਮਾਲਕ ਨੇ ਆਪਣਾ ਫੈਸਲਾ ਸੁਣਾ ਦਿੱਤਾ, ਚੋਣ ਨਿਸ਼ਾਨ ਝਾੜੂ ਦਾ ਕਹਿੰਦੇ ਬਟਨ ਪਹਿਲੇ ਨੰਬਰ ਤੇ ਲਾ ਦਿੱਤਾ।
ਬੋਲੇ ਸੋ ਨਿਹਾਲ।
ਇਹ ਇਹ ਜਿੱਤ ਦੀਆਂ ਨਿਸ਼ਾਨੀਆਂ ਨੇ। ਅਕਾਲ ਪੁਰਖ ਜਿਹੜਾ ਜਿਹਨੂੰ ਸੇਵਾ ਬਖਸ਼ਦਾ ਉਹਨੂੰ ਫਿਰ ਉਹ ਪਹਿਲੇ ਨੰਬਰ ਤੇ ਰੱਖਦਾ। ਇਹ ਤੁਹਾਡਾ ਪਹਿਲੇ ਨੰਬਰ ਤੇ ਚੋਣ ਨਿਸ਼ਾਨ ਆ ਗਿਆ, ਜਿੱਤ ਤੁਹਾਡੀ ਪੱਕੀ ਹੈ, ਪਰ ਲੜਾਈ ਬਾਰਾਂ ਸੀਟਾਂ ਬਾਕੀ ਨੇ, ਲੜਾਈ ਹੁਣ ਪ੍ਰਧਾਨਗੀ ਦੀ ਹੈ। ਹੁਣ ਦੇਖੋ ਕੌਣ ਹਾਸਲ ਕਰਦਾ। ਜ਼ੋਰ ਜਿੰਨਾ ਕੋਈ ਲਾ ਲੇਗਾ ਉਨਾ ਹੀ ਥੋੜਾ। ਇਹ ਪ੍ਰਧਾਨਗੀ ਜਿਹੜੀ ਹੈ ਤੁਹਾਡੀ ਵਾਰਡ ਦੇ ਲੋਕਾਂ ਨੇ ਦਵਾਉਣੀ ਹੈ। ਪਹਿਲਾਂ ਪ੍ਰਧਾਨਗੀਆਂ ਪੈਸਾ ਲੈ ਕੇ ਦਿੰਦਾ ਸੀਗਾ, ਇਸ ਵਾਰ ਉਲਟ ਹੋ ਗਿਆ। ਇਸ ਵਾਰ ਪ੍ਰਧਾਨਗੀਆਂ ਤੁਸੀਂ ਲੈ ਕੇ ਦੋਗੇ। ਜਿੰਨੀ ਵੱਡੀ ਲੀਡ ਹੋਊਗੀ ਓਨੀ ਵੱਡੀ ਉਸ ਨਗਰ ਕੌਂਸਲ ਦੀ ਪ੍ਰਧਾਨਗੀ ਹੈ ਜਿਹੜੀ ਉਹ ਤੁਹਾਡੇ ਮੱਥੇ ਤੇ ਲੱਗੇਗੀ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਬੜੇ ਪਿਆਰ ਦੇ ਨਾਲ ਸਾਡੇ ਸਾਰੇ ਆਗੂਆਂ ਨੂੰ, ਸਾਡੇ ਮੈਂਬਰ ਸਾਹਿਬਾਂ ਨੂੰ, ਸਾਡੇ ਲੀਡਰਾਂ ਨੂੰ ਤੁਸੀਂ ਸੁਣਿਆ, ਬੜੇ ਪਿਆਰ ਨਾਲ ਬੈਠੇ ਹੋ। ਔਰ ਪਕੌੜੇ ਵੀ ਮੈਨੂੰ ਲੱਗਦਾ।
ਨੂੰ ਅਸੀਂ ਜਿਹੜਾ ਅੱਜ ਇਕੱਠ ਕਰਨ ਦਾ ਮੇਨ ਮਕਸਦ ਹੈ, ਸਾਨੂੰ ਸਰਦਾਰ ਕੁਲਵੰਤ ਸਿੰਘ ਜੀ ਬਾਜੀਗਰ ਜੀ ਵੱਲ ਬਾਈ ਵੱਲੋਂ, ਐਮਐਲਏ ਸਾਹਿਬ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਮੇਰੀ ਧਰਮ ਪਤਨੀ ਕੁਲਵਿੰਦਰ ਕੌਰ ਜੀ ਨੂੰ ਟਿਕਟ ਦਿੱਤੀ ਗਈ। ਉਹਨਾਂ ਦੀ ਜੋ ਸਰਵੇ ਜਾਂ ਜੋ ਇੰਟੈਲੀਜੈਂਸ ਦੀ ਰਿਪੋਰਟ ਦੇ ਮੁਤਾਬਕ ਤੇਰਾਂ ਦੇ ਤੇਰਾਂ ਕੈਂਡੀਡੇਟਾਂ ਨੂੰ ਉਹਨਾਂ ਨੂੰ ਟਿਕਟ ਦਿੱਤੀ ਗਈ ਜੋ ਯੋਗ ਸੀ, ਜਿਨ੍ਹਾਂ ਦੀ ਮੈਰਿਟ ਬਣਦੀ ਸੀਗੀ। ਉਸ ਦੀ ਲੜੀ ਦੇ ਤਹਿਤ ਮੇਰੀ ਧਰਮ ਪਤਨੀ ਨੂੰ ਟਿਕਟ ਦਿੱਤੀ ਗਈ। ਅਸੀਂ ਆਪਦਾ ਤਹਿ ਦਿਲੋਂ ਤਨ ਦਿਲ ਜਾਨ ਲਾ ਕੇ ਮਿਹਨਤ ਕਰ ਰਹੇ ਸੀ, ਉਸ ਮਿਹਨਤ ਦਾ ਤੁਸੀਂ ਦੇਖ ਹੀ ਰਹੇ ਹੋ। ਬਾਕੀ ਇੱਕੀ ਤਰੀਕ ਨੂੰ ਲੋਕਾਂ ਨੇ ਸਾਰਾ ਕੁਝ, ਲੋਕਾਂ ਦਾ ਫਤਵਾ ਸਾਹਮਣੇ ਆ ਜਾਣਾ। ਬਾਕੀ ਸਾਨੂੰ ਬਾਈ ਨੇ ਜੋ ਵੀ ਕੰਮ ਵਾਰਡ ਦੇ ਹੋਣ ਵਾਲੇ ਨੇ, ਸਾਨੂੰ ਫੁੱਲ ਪਾਵਰ ਦੇ ਕੇ ਕਿਹਾ ਵੀ ਜੋ ਵੀ ਮੇਰੇ ਤੱਕ ਕੁਛ ਮੰਗ ਲੈ ਕੇ ਆਉਂਗੇ, ਅੱਧੀ ਰਾਤ ਵੀ ਉਹਨਾਂ ਨੂੰ ਪੂਰਾ ਕੀਤਾ ਜਾਊਗਾ। ਕਿਸੇ ਵੀ ਵੋਟਰ ਦੀ ਕੋਈ ਵੀ ਸਮੱਸਿਆ ਅਧੂਰੀ ਨਾ ਰਹੇ। ਬਾਈ ਹਰ ਗੱਲ ਪਿੱਛੇ ਸਾਨੂੰ ਅੱਜ ਵੀ ਜੋ ਕੁਝ ਕੰਮ ਇੱਥੇ ਹੁਣ, ਜਿਨ੍ਹਾਂ ਦੇ ਵਿੱਚੋਂ ਕੁਝ ਕੰਮ ਅਸੀਂ ਸ਼ੁਰੂ ਵੀ ਕਰ ਚੁੱਕੇ ਹਾਂ ਤੇ ਬਹੁਤ ਜਲਦੀ ਵਾਰਡ ਦੀਆਂ ਜੋ ਜੋ ਘਰ ਘਰ ਜਾ ਕੇ ਸਮੱਸਿਆ ਅਸੀਂ ਨੋਟ ਕੀਤੀਆਂ ਨੇ, ਉਹਨਾਂ ਨੂੰ ਬਹੁਤ ਜਲਦੀ ਪੂਰਾ ਕਰਵਾਇਆ ਜਾਵੇ।
ਨਹੀਂ, ਜਦੋਂ ਕੋਈ ਕੈਂਡੀਡੇਟ ਆਪਣੀ ਵਾਰਡ ਦੇ ਵਿੱਚ ਮਿਹਨਤ ਕਰਦਾ ਹੈ ਤਾਂ ਉਹਦਾ ਫਲ ਹੈ ਜਿਹੜਾ ਉਹ ਲੋਕ ਦਿੰਦੇ ਨੇ ਅਕਸਰ, ਕਿਉਂਕਿ ਰਹੀ ਗੱਲ ਜਿਹੜਾ ਨੁਮਾਇੰਦਗੀ ਕਰਦਾ ਹਲਕੇ ਦੇ, ਉਸ ਤੇ ਜ਼ਿਆਦਾ ਡਿਪੈਂਡ ਹੁੰਦਾ। ਮੈਂ ਇੱਥੇ ਘੱਗੇ ਦੇ ਲੋਕਾਂ ਨੂੰ ਕਦੇ ਨਾਰਾਜ਼ ਨਹੀਂ ਕੀਤਾ। ਜਿਹੜੀਆਂ ਵੀ ਉਹਨਾਂ ਦੀਆਂ ਅਸੀਂ ਮੰਗਾਂ ਸੀਗੀਆਂ, ਮੈਂ ਉਹ ਪੂਰੀਆਂ ਕੀਤੀਆਂ। ਜੇ ਸ਼ਾਇਦ ਮੈਂ ਘੱਗੇ ਦੇ ਵਿੱਚ ਕੋਈ ਕੰਮ ਨਾ ਕੀਤਾ ਹੁੰਦਾ, ਸ਼ਾਇਦ ਅੱਜ ਮੈਂ ਕੋਈ ਮੂੰਹ ਲੈ ਕੇ, ਆਪਣੀ ਸ਼ਕਲ ਲੈ ਕੇ ਲੋਕਾਂ ਦੇ ਵਿੱਚ ਨਹੀਂ ਸੀ ਜਾ ਸਕਦਾ, ਲੋਕਾਂ ਨੂੰ ਕਹਿ ਨਹੀਂ ਸੀ ਸਕਦਾ, ਲੋਕਾਂ ਨੂੰ ਅਪੀਲ ਨਹੀਂ ਸੀ ਕਰ ਸਕਦਾ। ਇਸੇ ਕਰਕੇ ਲੋਕਾਂ ਦੇ ਵਿੱਚ ਜਾਈਦਾ ਔਰ ਕੈਂਡੀਡੇਟਾਂ ਨੂੰ ਵੀ ਇਸੇ ਕਰਕੇ ਕਿਹਾ ਕਿ ਅਸੀਂ ਕੰਮ ਕੀਤੇ ਹੋਏ ਨੇ, ਆਪਣੇ ਕੰਮ ਹੈ ਜਿਹੜੇ, ਆਪਣਾ ਰਿਪੋਰਟ ਕਾਰਡ ਲੋਕਾਂ ਕੋਲ ਲੈ ਕੇ ਜਾਓ ਕਿ ਭਾਈ ਸਾਡੀ ਅਸੀਂ ਢਾਈ ਸਾਲ ਦੇ ਵਿੱਚ ਆਹ ਕੁਝ ਕੰਮ ਕੀਤੇ ਹੋਏ ਨੇ, ਬਾਕੀ ਦਾ ਜਿਹੜਾ ਸਮਾਂ ਹੈਗਾ ਢਾਈ ਸਾਲ ਦਾ, ਉਹਦੇ ਵਿੱਚ ਅਸੀਂ ਦੁੱਗਣੀ ਰਫ਼ਤਾਰ ਦੇ ਨਾਲ ਕੰਮ ਕਰਾਂਗੇ, ਸਾਡਾ ਸਾਥ ਦਿਓ। ਔਰ ਲੋਕ ਵੀ ਬੜੇ ਸੁਲਝੇ ਹੋਏ ਹੈਗੇ ਨੇ, ਲੋਕਾਂ ਨੂੰ ਵੀ ਪਤਾ ਹੈ ਕਿ ਸਰਕਾਰ ਦੇ ਨਾਲ ਚੱਲਣਾ ਚਾਹੀਦਾ। ਲੋਕਾਂ ਨੇ ਵੀ ਮਨ ਬਣਾਇਆ ਹੋਇਆ ਔਰ ਤੇਰਾਂ ਦੀਆਂ ਤੇਰਾਂ ਵਾਰਡਾਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਪੈਣਗੀਆਂ ਔਰ ਆਪਣਾ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਹੈ, ਵਾਈਸ ਪ੍ਰਧਾਨ ਹੈ, ਉਹ ਬਣਾਵਾਂਗੇ ਜੀ ਪੂਰੀ ਬਹੁਮਤ ਦੇ ਨਾਲ।